ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਦੋ ਖੜੇ, ਕਾਂਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ ਗੋਬਿੰਦ ਦਿਓ ਬਤਾਏ। ਗੁਰਮੁਖੋ, ਜੇਕਰ ਸਾਨੂੰ ਇੱਕ ਪਾਸੇ ਗੁਰੂ ਭਾਵ ਗਿਆਨ ਦੇਣ ਵਾਲਾ, ਹਨੇਰੇ ਦੇ ਵਿੱਚ ਪ੍ਰਕਾਸ਼ ਕਰਨ ਵਾਲਾ ਮਿਲ ਜਾਵੇ, ਜਿਹਨੇ ਸਾਡੀ ਜ਼ਿੰਦਗੀ ਨੂੰ ਬਦਲ ਰੱਖ ਦਿੱਤਾ, ਦੂਸਰੀ ਔਰ ਰੂਹਾਨੀਅਤ ਦੇ ਮਾਰਗ ਤੇ ਜੇ ਗੁਰੂ ਵੀ ਮਿਲ ਜਾਵੇ ਤੇ ਦੂਸਰੇ ਪਾਸੇ ਪਰਮਾਤਮਾ ਮਿਲ ਜਾਵੇ, ਭਾਵ ਉਹ ਰਾਹ ਜਿਹੜੇ ਰਾਹਾਂ ਤੇ ਗੁਰੂ ਨੇ ਤੋਰਿਆ ਉਹਦੀ ਮੰਜ਼ਿਲ ਵੀ ਮਿਲ ਜਾਵੇ ਤੇ ਇੱਕ ਪਾਸੇ ਗੁਰੂ ਮਿਲ ਜਾਵੇ, ਭਾਵ ਪਰਮਾਤਮਾ ਮਿਲ ਜਾਵੇ ਤੇ ਇੱਕ ਪਾਸੇ ਪਰਮਾਤਮਾ ਨੂੰ ਮਿਲਾਉਣ ਵਾਲਾ ਮਿਲ ਜਾਵੇ, ਵਿਚੋਲਾ ਮਿਲ ਜਾਵੇ। ਗੁਰੂ ਗੋਬਿੰਦ ਦੋ ਖੜੇ, ਕਾਂਕੇ ਲਾਗੂ ਪਾਏ। ਹੁਣ ਅਸੀਂ ਵਿਚਾਰੀਏ ਉੱਥੇ ਖੜ ਕੇ, ਐਸਾ ਕੋਈ ਸਮਾਂ ਹੋਵੇ ਗੁਰਮੁਖੋ, ਆਨੰਦ ਹੀ ਆਨੰਦ ਵੱਖਰਾ ਹੈ ਨਾ, ਆਨੰਦ ਦੀ ਵਰਖਾ ਝਿਮ ਝਿਮ ਵਰਸੇਗੀ। ਜਿਹੜਾ ਅਸੀਂ ਮਨ ਦੇ ਵਿੱਚ ਧਾਰ ਕੇ ਜਿਹਨੂੰ ਪਾਉਣ ਦੇ ਲਈ ਹਰ ਪਲ ਹਰ ਸਵਾਸ ਅਸੀਂ ਉਸ ਪਰਮਾਤਮਾ ਦਾ ਸਿਮਰ ਕਰਦੇ ਰਹੇ, ਮਿਹਨਤ ਕਰਦੇ ਰਹੇ, ਵਿਸ਼ਿਆਂ ਵਿਕਾਰਾਂ ਦਾ ਖਾਤਮਾ ਕਰਦੇ ਗਏ। ਅੱਜ ਸਾਡੇ ਸਾਹਮਣੇ ਉਹ ਮੰਜ਼ਿਲ ਖੜੀ ਹੋਵੇ, ਭਾਵ ਰੱਬ ਖੜਾ ਹੋਵੇ, ਪਰਮਾਤਮਾ ਖੜਾ ਹੋਵੇ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੁੜੇ ਖੜੇ ਹੋਈਏ। ਦੇਖ ਦੇਖ ਸਾਡੇ ਨੇਤਰ ਗੁਰਮੁਖੋ ਰੱਜਦੇ ਨਾ ਹੋਣ, ਯਾਨੀ ਦੇਖੀ ਜਾਈਏ ਦੇਖੀ ਜਾਈਏ, ਐਸਾ ਮਾਹੌਲ ਬਣ ਜਾਵੇ। ਦੂਸਰੇ ਪਾਸੇ ਮੇਰਾ ਗੁਰੂ ਖੜਾ ਹੋਵੇ, ਬਲਿਹਾਰੀ ਗੁਰ ਆਪਣੇ ਜਿਨ ਸਤਿਗੁਰੂ ਦਿਓ ਬਤਾਏ। ਬਲਿਹਾਰ ਜਾਈਏ ਉਸ ਗੁਰੂ ਦੇ ਜਿਹਨੇ ਸਾਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਚਾਨਣ ਦੇ ਨਾਲ ਜੋੜ ਦਿੱਤਾ, ਉਜਾਲਾ ਕਰ ਦਿੱਤਾ। ਸਾਡੇ ਹਨੇਰੇ ਜੀਵਨ ਦੇ ਵਿੱਚ ਧੱਕੇ ਖਾਂਦਿਆਂ ਦੇ ਟੁੱਟੀ ਹੋਈ ਰੂਹ, ਦੁੱਖਾਂ ਦੇ ਵਿੱਚ ਘਿਰ ਚੁੱਕੀ ਰੂਹ ਨੂੰ ਪਰਮਾਤਮਾ ਦੇ ਨਾਲ ਜੋੜ ਕੇ ਕੈਸੇ ਮਾਰਗ ਤੇ ਰੂਹਾਨੀਅਤ ਦੇ ਮਾਰਗ ਦੇ ਉੱਤੇ ਤੋਰ ਦਿੱਤਾ। ਐਸੀ ਰੂਹ ਨੂੰ ਦੇਸੀ ਬਲਿਹਾਰੀ ਜਾਈਏ। ਹੁਣ ਸਮਾਂ ਬਣ ਜਾਵੇ, ਇੱਕ ਪਾਸੇ ਰੱਬ ਖੜਾ, ਦੂਸਰੇ ਪਾਸੇ ਰੱਬ ਨੂੰ ਮਿਲਾਉਣ ਵਾਲਾ ਖੜਾ ਹੈ।
ਜਿਵੇਂ ਦੁਨੀਆ ਦੇ ਤੌਰ ਤੇ ਗੁਰਮੁਖੋ ਇੱਕ ਵਿਚੋਲਾ ਹੁੰਦਾ ਹੈ ਜੋ ਕਿਸੇ ਧੀ ਤੇ ਪੁੱਤਰ ਦੇ ਰਿਸ਼ਤੇ ਨੂੰ ਮਿਲਾ ਦਿੰਦਾ ਹੈ ਕਿ ਲੈ ਭਾਈ ਤੁਹਾਡੀ ਧੀ ਹੁਣ ਵਿਆਹੁਣ ਯੋਗ ਹੈ, ਫਲਾਣੇ ਨਗਰ ਦੇ ਵਿੱਚ, ਪਿੰਡ ਦੇ ਵਿੱਚ ਇੱਕ ਸੂਝਵਾਨ ਵਰ ਟੋਲ ਕੇ ਭਾਵ ਮੇਲ ਮਿਲਾਪ ਕਰਾ ਦਿੰਦਾ, ਦੋ ਰਿਸ਼ਤਿਆਂ ਨੂੰ ਮਿਲਾ ਦਿੰਦਾ ਹੈ। ਕਈ ਵਾਰ ਉਸੇ ਥਾਂ ਤੇ ਅਸੀਂ ਗੁਰਮੁਖੋ ਕੀ ਕਰਦੇ ਆ, ਅਸੀਂ ਵਿਚੋਲੇ ਨੂੰ ਵਿੱਚੋਂ ਕੱਢ ਦਿੰਦੇ ਆ। ਪਰਿਵਾਰ ਆਪਸ ਦੇ ਵਿੱਚ ਦੋਨੇ ਗੱਲਾਂ ਕਰਨ ਲੱਗ ਜਾਂਦੇ ਨੇ, ਸਿੱਧੇ ਭਾਵ ਸਿੱਧੀਆਂ ਤਾਰਾਂ ਜੋੜ ਲੈਂਦੇ ਨੇ। ਚੱਲਦਾ ਨੇ ਆਪਣੇ ਆਮ ਨਗਰਾਂ ਦੇ ਵਿੱਚ। ਪਰ ਵਿਚਾਰ ਕੇ ਵੇਖਿਓ, ਕਦੇ ਜੋ ਐਸੇ ਪਰਿਵਾਰ ਹੁੰਦੇ ਨੇ ਵਿਚੋਲੇ ਨੂੰ ਵਿੱਚੋਂ ਕੱਢ ਦਿੰਦੇ ਨੇ, ਉਹ ਗੁਰਮੁਖੋ ਜੀਵਨ ਦੇ ਵਿੱਚ ਦੁੱਖ ਪਾਉਂਦੇ ਨੇ। ਕਿਉਂਕਿ ਵਿਚੋਲੇ ਨੇ ਕਦੇ ਤਾਂ ਤੁਹਾਡੇ ਘਰ ਦਾ ਸੁੱਖ ਚਾਹਿਆ ਸੀ, ਮੰਗਲ ਚਾਹਿਆ ਸੀ ਕਿ ਘਰ ਦੇ ਵਿੱਚ ਰੋਟੀ ਪੱਕਦੀ ਹੋਵੇ, ਤੁਹਾਡੇ ਪੁੱਤਰ ਲਈ ਵਰ ਟੋਲ ਕੇ ਲਿਆਂਦਾ, ਇੱਕ ਸੁਸ਼ੀਲ ਲੜਕੀ ਟੋਲ ਕੇ ਲਿਆਂਦੀ। ਉਹਨੇ ਰਾਤ ਨੂੰ ਦਿਮਾਗ ਲਾਇਆ ਹੋਵੇਗਾ, ਸੋਚਿਆ ਹੋਵੇਗਾ ਤਾਰਿਆਂ ਦੀ ਲੋਏ ਬਹਿ ਕੇ, ਤਾਰਿਆਂ ਵੱਲ ਵੇਖ ਕੇ, ਘਰ ਦੀ ਛੱਤ ਵੱਲ ਵੇਖ ਕੇ ਕਿ ਫਲਾਨਿਆਂ ਦੇ ਮੁੰਡੇ ਨੂੰ ਰਿਸ਼ਤਾ ਕਰਾਵਾਂ। ਤੁਹਾਡੇ ਘਰ ਦਾ ਫਿਕਰ ਹੋਇਆ ਨਾ, ਤਦ ਜਾ ਕੇ ਉਹਨੇ ਵਿਚੋਲੇ ਦਾ ਰੂਪ ਬਣ ਕੇ ਵਿੱਚ ਪੈ ਕੇ ਸੰਯੋਗ ਜੋੜੇ। ਪਰ ਫਿਰ ਗੱਲ ਉੱਥੇ ਆ ਜਾਂਦੀ ਹੈ, ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਗੱਲ ਕਰਮਾਂ ਤੇ ਆ ਕੇ ਨਿਬੜ ਜਾਂਦੀ ਹੈ। ਸਾਡੇ ਕਰਮ ਚੰਗੇ ਨੇ ਜਾਂ ਮਾੜੇ ਨੇ, ਜਦ ਸਾਡਾ ਮਨ ਪਿੱਛੇ ਲੱਗ ਕੇ ਗੁਰਮੁਖੋ, ਮਨਾ ਖੋਟਿਆ ਵਸਾਹ ਨਹੀਂ ਉਹ ਤੇਰਾ, ਕੌਡੀਆਂ ਤੇ ਫਿਰੇ ਡੋਲਦਾ। ਕਿ ਹੁਣ ਸਾਨੂੰ ਵਿਚੋਲੇ ਦਾ ਮਾਣ ਸਨਮਾਨ ਕਰਨਾ ਪਵੇਗਾ, ਉਹਨੂੰ ਵਿੱਚੋਂ ਕੱਢ ਦਿੰਦੇ ਆ। ਗੁਰਮੁਖੋ ਬਾਅਦ ਚ ਦੁੱਖ ਪਾਉਣੇ ਆ, ਉਹ ਰਿਸ਼ਤੇ ਪੂਰਨ ਨਹੀਂ ਚੜ੍ਹਦੇ। ਇਹ ਮਹਾਂਪੁਰਖਾਂ ਦੇ ਬਚਨ ਨੇ। ਵਿਚੋਲੇ ਦਾ ਸਤਿਕਾਰ ਕਰਨਾ ਸਾਡਾ ਫਰਜ਼ ਸੀ, ਜਿਹਨੇ ਸਾਡਾ ਘਰ ਵਸਾਇਆ। ਵਿਚਾਰ ਕੇ ਵੇਖੋ, ਕਈ ਵਾਰ ਵਿਚੋਲਿਆਂ ਨੂੰ ਵਿੱਚੋਂ ਕੱਢ ਦਿੱਤਾ ਜਾਂਦਾ, ਉਹ ਕਦੇ ਘਰ ਸੁਖੀ ਨਹੀਂ ਵਸਦੇ। ਜਾਂ ਸਾਰਾ ਕਾਰੋਬਾਰ ਦੇ ਉੱਪਰ ਲੱਖਾਂ ਰੁਪਈਆ ਖਰਚ ਦਿੰਦੇ ਆ, ਵਿੱਚ ਕਰੋੜਾਂ ਰੁਪਈਆ ਖਰਚਣ ਵਾਲੇ ਜੀਵ ਵੀ ਨੇ। ਗੁਰਮੁਖੋ ਜੋ ਬਾਅਦ ਦੇ ਵਿੱਚ ਸਾਡੇ ਸੇਵਾ ਦੇ ਤੌਰ ਤੇ ਸਾਡੇ ਜੂਠੇ ਬਰਤਨ ਚੱਕ ਕੇ ਕੋਈ ਕੰਨਿਆ ਭਾਂਡਿਆਂ ਦੀ ਸੇਵਾ ਕਰ ਰਹੀ ਹੈ, ਭਾਂਡੇ ਮਾਂਜ ਰਹੀ ਹੈ, ਜਾਂ ਸਾਡੇ ਰਿਸ਼ਤੇ ਨੂੰ ਘਰ ਘਰ ਕਾਰਡ ਵੰਡ ਕੇ ਕੋਈ ਗਰੀਬ ਭਰਾ, ਸਾਡੀ ਭੈਣ ਘਰਾਂ ਦੇ ਵਿੱਚ ਤੁਹਾਡੇ ਰਿਸ਼ਤੇ ਨੂੰ ਪੂਰਨ ਕਰਨ ਲਈ, ਖੁਸ਼ੀਆਂ 'ਚ ਚਾਰ ਚਾਉਣ ਲਈ, ਚਾਰ ਚੰਨ ਲਾਉਣ ਦੇ ਲਈ ਘਰ ਘਰ ਸੱਦਾ ਪੱਤਰ ਦਿੰਦੀ ਹੈ। ਜਦੋਂ ਉਹਨਾਂ ਦੀ ਸੇਵਾ ਭਾਵਨਾ ਵਾਲਾ ਕੰਮ ਆ ਜਾਂਦਾ ਹੈ, ਉਹਨਾਂ ਦੇ ਮਾਣ ਸਨਮਾਨ ਵਾਲਾ ਕੰਮ ਆ ਜਾਂਦਾ, ਕਈ ਵਾਰ ਅਸੀਂ ਉਹਨਾਂ ਦਾ ਅਪਮਾਨ ਕਰ ਦਿੰਦੇ ਹਾਂ।
ਝਾੜੂ ਦੀ ਤਰ੍ਹਾਂ ਗੁਰਮੁਖੋ, ਜਿਵੇਂ ਘਰ ਦੀ ਕੂੜਾ ਕਰਕਟ ਸਾਰਾ ਰੜਕਾ ਜਾਂ ਝਾੜੂ ਕਹਿ ਲਈਏ, ਸੂਹਣੀ ਕਹਿ ਲਈਏ, ਉਹ ਸਾਰਾ ਕੱਢ ਦਿੰਦਾ। ਜਦੋਂ ਸੂਹਣੀ ਗੰਦ ਕੱਢ ਦਿੱਤਾ ਘਰ ਦੇ ਵਿੱਚੋਂ, ਬਾਅਦ ਦੇ ਵਿੱਚ ਅਸੀਂ ਉਹ ਸੂਹਣ ਨੂੰ, ਰੜਕੇ ਨੂੰ, ਝਾੜੂ ਨੂੰ ਪਰੇ ਵਗਾ ਕੇ ਸੁੱਟ ਦਿੰਦੇ ਹਾਂ, ਵਗਾ ਕੇ ਮਾਰਦੇ ਹਾਂ। ਇਸੇ ਤਰ੍ਹਾਂ ਹੀ ਅਸੀਂ ਰਿਸ਼ਤੇ ਨਾਤਿਆਂ ਦੇ ਵਿੱਚ, ਸ਼ੁਭ ਕਾਰਜਾਂ ਦੇ ਵਿੱਚ ਗੁਰਮੁਖੋ ਸੁੱਖ ਭਾਲਿਆ ਕਰੋ, ਕਿਉਂਕਿ ਗਰੀਬ ਬੰਦਾ ਮਨ ਦੇ ਵਿੱਚ ਤੁਹਾਡੇ ਪ੍ਰੇਮ ਭਾਵਨਾ ਦੇ ਨਾਲ ਜੂਠ ਦੀ ਸੇਵਾ ਕਰਦਾ ਰਿਹਾ, ਭਾਂਡਿਆਂ ਦੀ ਸੇਵਾ ਕਰਦਾ ਰਿਹਾ, ਜਦ ਕਿਸੇ ਉਹਦੇ ਸੂਟ ਪਿੱਛੇ ਲੜ ਪੈਂਦੇ ਆ, ਚਾਰ ਪੈਸਿਆਂ ਪਿੱਛੇ ਉਹਦੀ ਕਦਰ ਨਹੀਂ ਕਰਦੇ, ਉਹਨੂੰ ਚਾਰ ਬੰਦਿਆਂ 'ਚ ਖੜ ਕੇ ਚਾਰ ਖਰੀਆਂ ਖੋਟੀਆਂ ਸੁਣਾ ਦਿੰਦੇ ਆ। ਉਹਦਾ ਮਨ ਬਹੁਤ ਦੁਖੀ, ਉਹਦਾ ਹਿਰਦਾ ਦੁਖੀ ਹੋ ਜਾਂਦਾ ਹੈ, ਕਿਉਂਕਿ ਗਰੀਬ ਬੰਦਾ ਤੁਹਾਡੇ ਦਰ ਤੇ ਖੜਾ ਗੁਰਮੁਖੋ ਤੁਹਾਨੂੰ ਅਸੀਸਾਂ ਦੇਈ ਜਾ ਰਿਹਾ। ਦੇਖੋ, ਆਪਦੇ ਕੋਲ ਭਾਵੇਂ ਪੂਰਨ ਗਰੀਬੀ ਹੈ, ਤੁਹਾਡੇ ਭਾਈ ਪੋਤਰਾ ਹੋਵੇ, ਪੁੱਤ ਹੋਵੇ, ਤੁਹਾਡਾ ਬੱਚਾ ਕੈਨੇਡਾ ਅਮਰੀਕਾ ਜਾਵੇ, ਐਸੀਆਂ ਅਸੀਸਾਂ ਜੁਗ ਜੁਗ ਜੀਵੇ ਜੋੜੀ। ਗੁਰਮੁਖੋ ਇੱਕ ਰੋਟੀ ਦੇ ਟੁਕੜੇ ਚਾਰ ਜੋ ਅਸੀਂ ਮਿਹਨਤਾਨਾ ਉਹ ਵੀ ਪੂਰਾ ਨਹੀਂ ਦਿੰਦੇ। ਸੋਚੀਏ ਕਦੇ, ਧਿਆਨ ਲਾਈਏ, ਗੱਲਾਂ ਛੋਟੀਆਂ ਨੇ ਪਰ ਹੈਗੀਆਂ ਵੱਡੀਆਂ ਗੁਰਮੁਖੋ। ਜੇ ਅੱਗੇ ਸਾਧੂ ਸੰਤ ਮਹਾਂਪੁਰਖ ਲੰਗਰ ਲਾਉਂਦੇ ਗੁਰਮੁਖੋ, ਬੁੱਧੂ ਦਾ ਕੱਚਾ ਆਵਾ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸਮੇਂ ਦੀ ਸੇਵਾ ਭਾਵਨਾ ਦੇ ਵਿੱਚ ਇੱਕ ਕਥਾ ਪ੍ਰਚਲਿਤ ਹੈ। ਕਹਿੰਦੇ ਤਦ ਤੇਰਾ ਜਾ ਕੇ ਲੰਗਰ ਜੱਗ ਪ੍ਰਵਾਨ ਹੋਣਾ ਜੇਕਰ ਕੋਈ ਦੁਖੀ ਹੋ ਕੇ ਨਾ ਜਾਵੇ। ਗੁਰਮੁਖੋ ਅਸੀਂ ਸਾਰੇ ਵਿਆਹ ਸ਼ਾਦੀਆਂ ਕਾਰਜ ਮਹਿਲਾਂ ਪੈਲਸਾਂ ਦੇ ਵਿੱਚ ਕਰ ਦਿੰਦੇ ਆ। ਜਦੋਂ ਇੱਕ ਗਰੀਬ ਦੀ ਅੰਤਲੇ ਸਮੇਂ ਜਦੋਂ ਸਾਰੇ ਘਰ ਦਾ ਪੂਰਨ ਕੰਮ, ਗੰਦ ਭਾਂਡਿਆਂ ਦੀ ਸੇਵਾ, ਕੋਈ ਹੋਰ ਕੱਪੜਾ ਲੀੜਾ ਸਭ ਸਾਂਭ ਕੇ ਜਦੋਂ ਕਹਿੰਦਾ ਭਾਈ ਮੈਨੂੰ ਆਗਿਆ ਦੇਵੋ, ਜਾਂ ਭੈਣ ਕਹਿੰਦੀ ਹੈ ਸਾਡੀ ਭਾਈ ਆਗਿਆ ਦੇਵੋ, ਤਦ ਅਸੀਂ ਉਹਦੇ ਚਾਰ ਪੈਸਿਆਂ ਪਿੱਛੇ ਉਹਦੇ ਨਾਲ ਲੜ ਪੈਂਦੇ ਹਾਂ ਤੇ ਉਹਦੇ ਨਾਲ ਮਾੜਾ ਵਰਤਾਵ ਕਰ ਦਿੰਦੇ ਹਾਂ, ਜਾਂ ਉਹ ਵਿਚੋਲੇ ਨੂੰ ਮਾੜਾ ਵਿੱਚੋਂ ਕੱਢ ਦਿੰਦੇ ਆ ਦੋ ਚਾਰ ਕੁਝ ਰੁਪਈਆਂ ਦੇ ਲਈ ਕਿ ਨਹੀਂ ਇਹ ਸਾਡੇ ਬਚ ਜਾਣਗੇ। ਜਿਹਨੇ 10 ਪਾਈ ਸੰਜੋਗ ਜੋੜੇ, 10 ਪਾਈ ਤੁਹਾਡੇ ਘਰ ਦਾ ਫਿਕਰ ਸੀ ਕਿਸੇ ਟਾਈਮ ਕਿ ਨਹੀਂ ਮੈਂ ਉਹਨਾਂ ਦੇ ਘਰ ਸ਼ਾਦੀ ਕਰਾਵਾਂ। ਦੇਖੋ ਜੇ ਤੁਹਾਡੇ ਲਈ ਦਰਦ ਸੀ, ਮਨ ਦੇ ਵਿੱਚ ਗਰਵ ਸੀ, ਤੁਹਾਡੇ ਪਿਆਰ ਘਰ ਦੇ ਨਾਲ ਪ੍ਰੇਮ ਸੀ ਕਿ ਮੇਰਾ ਸਤਿਕਾਰ ਵੀ ਵਧੀਆ ਕਰਨਗੇ, ਚਲੋ ਜਿਹੜੀ ਮਰਜ਼ੀ ਭਾਵਨਾ ਨਾਲ ਤੁਹਾਡੇ ਘਰ ਨੂੰ ਵਸਾਉਣ ਦੇ ਲਈ ਉਹਨੇ ਰਾਤਾਂ ਨੂੰ ਜਾ ਕੇ ਤੁਹਾਡੇ ਘਰ ਪ੍ਰਤੀ ਸੋਚਿਆ, ਅਸੀਂ ਬਾਅਦ ਦੇ ਵਿੱਚ ਉਹਨੂੰ ਕੱਢ ਦਿੰਦੇ ਹਾਂ ਗੁਰਮੁਖੋ, ਉਹ ਕਦੇ ਘਰ ਸੁਖੀ ਨਹੀਂ ਵਸਦੇ।
ਬੁੱਧੂ ਦਾ ਕੱਚਾ ਆਵਾ ਰਿਹਾ ਸੀ ਫਿਰ ਗੁਰਮੁਖੋ, ਫਿਰ ਕੱਚਾ ਸਤਿਗੁਰਾਂ ਦੀ, ਐਸਾ ਸਾਡਾ ਸਤਿਗੁਰ ਸਮਰੱਥ ਹੈ, ਕੱਚਿਆਂ ਦਾ ਪੱਕਿਆਂ ਦੇ ਭਾਅ ਵਿਕਿਆ ਸੀ। ਜਿਹੜੇ ਰੱਬ ਦਾ ਨਾਮ ਜਪਣ ਵਾਲੇ ਹੁੰਦੇ ਨੇ ਗੁਰਮੁਖੋ, ਉਹ ਆਪਣੇ ਗੁਰੂ ਨੂੰ ਪ੍ਰੇਮ ਦੇ ਜਾਲ ਦੇ ਵਿੱਚ ਲੈ ਕੇ ਪਕੜ ਵਿੱਚ ਲੈ ਆਉਂਦੇ ਨੇ। ਆਪਣੇ ਦਿਲ ਦੇ ਵਿੱਚ ਹਰ ਪਲ, ਹਰ ਸਵਾਸ, ਹਰ ਘੜੀ ਇੱਕ ਓੰਕਾਰ ਆਪਣੇ ਗੁਰੂ ਨੂੰ ਸਮਰੱਥ ਮੰਨਦੇ ਰਹਿੰਦੇ ਨੇ, ਉਹਦਾ ਭਾਣਾ ਮੰਨਦੇ ਰਹਿੰਦੇ ਨੇ। ਗੁਰਮੁਖੋ, ਤੁਹਾਡਾ ਕੋਈ ਵੀ ਕਾਜ ਹੋਵੇ, ਖੁਸ਼ੀ ਦਾ, ਗਮੀ ਦਾ, ਉਹਦੇ ਵਿੱਚੋਂ ਕੋਈ ਵੀ ਗਰੀਬ ਭੈਣ ਭਰਾ ਜਿਹਨੇ ਤੁਹਾਡੇ ਕਾਰਜ ਦੇ ਵਿੱਚ ਚਾਰ ਚੰਨ ਲਾਏ ਹੋਣ, ਕਦੇ ਦਿਲ ਦੁਖਾ ਕੇ ਨਾ ਤੋਰਿਓ, ਦਿਲ ਦੁਖਾ ਕੇ ਨਾ ਤੋਰ ਦਿਓ। ਕਿਤੇ ਉਹਦਾ ਦਿਲ ਨਾ ਰੋਵੇ। ਕਈ ਵਾਰ ਬੰਦਾ ਅੱਖ ਤੋਂ ਨਹੀਂ ਰੋਂਦਾ, ਕਈ ਵਾਰ ਬੰਦਾ ਅੱਖ ਤੋਂ ਨਹੀਂ ਰੋਂਦਾ, ਦਿਲ ਤੋਂ ਰੋ ਪੈਂਦਾ ਹੈ। ਦਿਲ ਦਾ ਰੋਇਆ ਬੰਦਾ ਗੁਰਮੁਖੋ ਹਾਂ ਮਾਰ ਜਾਂਦੀ ਹੈ, ਕਈ ਕੁੱਲਾਂ ਨੂੰ ਹਿਲਾ ਕੇ ਰੱਖ ਦਿੰਦੀ ਹੈ ਉਹ। ਗੁਰਮੁਖੋ ਆਓ ਰਹੋ ਵਿਚਾਰ, ਗੁਰੂ ਗੋਬਿੰਦ ਦੋ ਖੜੇ ਕਾਂਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ ਜਿਨ ਸਤਿਗੁਰ ਦੀਓ ਬਤਾਏ। ਬਲਿਹਾਰੀ ਗੁਰੂ ਆਪਣੇ ਗੋਬਿੰਦ ਦੀਓ ਬਤਾਏ, ਜਿਹਨੇ ਮੇਰਾ ਪ੍ਰਮਾਤਮਾ ਮਿਲਾ ਦਿੱਤਾ। ਮੈਂ ਬਲਿਹਾਰੇ ਜਾਵਾਂ, ਮੈਂ ਸਦਕੇ ਜਾਵਾਂ, ਇਹ ਨਹੀਂ ਕਿ ਮੈਂ ਆਪਣੇ ਗੁਰੂ ਨੂੰ ਭੁੱਲ ਗਿਆ, ਹੁਣ ਮੈਨੂੰ ਤਾਂ ਰੱਬ ਮਿਲ ਗਿਆ, ਪ੍ਰਮਾਤਮਾ ਮਿਲ ਗਿਆ, ਜਾਂ ਆਪਣਾ ਦੁਨਿਆਵੀ ਤੌਰ ਤੇ ਲਾ ਲਈਏ ਮੰਜ਼ਿਲ ਮਿਲ ਗਈ ਵੀ ਇਹ ਅਧਿਆਪਕ ਨੇ ਜਾਂ ਟੀਚਰ ਸਾਹਿਬਾਨ ਨੇ ਸਾਨੂੰ ਪੜ੍ਹਾ ਲਿਖਾ ਦਿੱਤਾ, ਹੁਣ ਮੈਨੂੰ ਵੱਡੀ ਨੌਕਰੀ ਮਿਲ ਗਈ, ਮੰਜ਼ਿਲ ਮਿਲ ਗਈ, ਹੁਣ ਮੇਰਾ ਗੁਰੂ ਮੇਰਾ ਅਧਿਆਪਕ ਕਿਤੇ ਮਰਜ਼ੀ ਜਾਵੇ। ਨਹੀਂ ਗੁਰਮੁਖੋ, ਜਿਹੜਾ ਕਦਰ ਕਰਨ ਵਾਲਾ ਹੈ ਗੁਰਮੁਖੋ, ਰੱਬ ਤੋਂ ਪਹਿਲਾਂ ਗੁਰੂ ਦੇ ਚਰਨਾਂ ਨੂੰ ਬਲਿਹਾਰ ਜਾਂਦਾ ਹੈ, ਉਹਦੇ ਚਰਨਾਂ ਦੇ ਵਿੱਚ ਆਪਣੇ ਗੋਬਿੰਦ ਦੇ ਵਿੱਚ ਪਹਿਲਾਂ ਮੰਨਦਾ ਹੈ। ਕਿਉਂ? ਉਹਨਾਂ ਦੀ ਬਦੌਲਤ ਤਦ ਜਾ ਕੇ ਪ੍ਰਾਪਤੀ ਹੋਈ, ਜੇ ਉਹ ਨਾ ਹੁੰਦੇ ਕੌਣ ਜੋੜਦਾ, ਕੌਣ ਜੋੜਦਾ? ਗੋਬਿੰਦ ਤਾਈਓ ਮਿਲਿਆ ਜੇ ਮੇਰੇ ਗੁਰੂ ਨੇ, ਸਮਰੱਥ ਗੁਰੂ ਨੇ, ਪੂਰਨ ਗੁਰੂ ਨੇ ਸਾਨੂੰ ਉਂਗਲ ਫੜ ਕੇ ਧਰਮ ਦੇ ਰਾਹ ਤੇ ਜਾਂ ਦੁਨਿਆਵੀ ਰਾਹ ਤੇ ਚੱਲਣਾ ਸਿਖਾਇਆ, ਤਦ ਜਾ ਕੇ ਮੰਜ਼ਲਾਂ ਪਈਆਂ। ਗੁਰਮੁਖੋ, ਜੇ ਅਸੀਂ ਭੁੱਲ ਜਾਈਏ ਨਾ, ਇਹ ਨਹੀਂ ਕਿ ਹੁਣ ਪੱਤੇ ਰੁੱਖ ਨਾਲੋਂ ਪੱਤਾ ਟੁੱਟ ਗਏ, ਕਦੇ ਰੁੱਖ ਨਹੀਂ ਸੁੱਕਿਆ ਕਰਦੇ, ਰੁੱਖ ਨਹੀਂ ਸੁੱਕਦੇ।
ਗੁਰਮੁਖੋ, ਰੁੱਖ ਫਿਰ ਹਰੇ ਹੋ ਜਾਂਦੇ ਨੇ। ਗੁਰੂ ਆਪਣੇ ਕਿਸੇ ਸੱਚੇ ਸੇਵਕ ਦੀ, ਐਸੇ ਚੇਲੇ ਦੀ ਭਾਲ ਦੇ ਵਿੱਚ ਰਹਿੰਦੇ ਨੇ ਕਿ ਜੋ ਆਪਣੇ ਭਵ ਸਾਗਰ ਦੇ ਵਿੱਚੋਂ, ਦੁਨਿਆਵੀ ਭਵ ਸਾਗਰ ਦੇ ਵਿੱਚੋਂ ਕੱਢ ਕੇ ਗੁਰਮੁਖੋ ਕੱਢ ਕੇ ਲੈ ਜਾਣ। ਗੁਰਮੁਖੋ, ਗੁਰੂ ਸਮਰੱਥ ਹੈ। ਗੁਰੂ ਦੀ ਭਾਵਨਾ, ਗੁਰੂ ਦਾ ਪ੍ਰੇਮ ਸਾਡੇ ਹਿਰਦੇ ਵਿੱਚ ਹੋਣਾ ਚਾਹੀਦਾ ਹੈ। ਜੇ ਐਸਾ ਸਮਾਂ ਮਿਲ ਜਾਵੇ, ਗੁਰੂ ਗੋਬਿੰਦ ਦੋ ਖੜੇ ਕਾਂਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ ਗੋਬਿੰਦ ਦਿਓ ਬਤਾਏ। ਮੈਂ ਬਲਿਹਾਰੇ ਜਾਣਾ, ਮੈਂ ਬਲਿਹਾਰ ਜਾਵਾਂ, ਮੈਂ ਸਦਕੇ ਜਾਵਾਂ, ਜਿਨ੍ਹਾਂ ਦੀ ਬਦੌਲਤ ਮੈਨੂੰ ਗੋਬਿੰਦ ਦੇ ਦਰਸ਼ਨ ਹੋ ਗਏ, ਮੇਰੇ ਪ੍ਰਮਾਤਮਾ ਦੇ ਦਰਸ਼ਨ ਹੋ ਗਏ। ਐਸੀਆਂ ਆਨੰਦ ਦੀਆਂ ਘੜੀਆਂ ਤਦ ਆਈਆਂ ਜੇ ਮੇਰੇ ਗੁਰੂ ਨੇ ਮੇਰੇ ਉੱਪਰ ਕਿਰਪਾ ਕੀਤੀ। ਗੁਰੂ ਮੇਰਾ ਸਮਰੱਥ, ਗੁਰੂ ਨੂੰ ਪਦ ਵੀ ਸਭ ਤੋਂ ਉੱਤਮ ਦਿਆ ਕਰੋ। ਗੁਰੂ ਹਰ ਪਲ ਯਾਦ, ਗੁਰੂ ਦਾ ਹਰ ਵਚਨ ਯਾਦ, ਚੇਤੇ, ਦਿਲ ਦੀ ਧੜਕਣ ਗੁਰਮੁਖੋ ਵਾਹਿਗੁਰੂ ਵਾਹਿਗੁਰੂ, ਸਤਿਗੁਰ ਕਾ ਮੰਤਰ ਜਿਨ ਦਿਲ ਦੇ ਵਿੱਚ ਦ੍ਰਿੜ ਇਰਾਦੇ ਦੇ ਨਾਲ ਹਰ ਸਵਾਸ, ਹਰ ਘੜੀ ਸਿੰਨ ਸਿੰਨ ਕਰਕੇ, ਝਿਮ ਝਿਮ ਕਰਕੇ ਆਨੰਦ ਦੀ ਵਰਸ਼ਾ ਹੁੰਦੀ ਰਹੀ। ਗੁਰਮੁਖੋ, ਸਾਡਾ ਗੁਰੂ ਸਮਰੱਥ ਹੈ, ਸੱਚਖੰਡ ਦੇ ਦਰਵਾਜ਼ੇ ਖੋਲ ਦਿੰਦਾ ਹੈ, ਸੱਚਖੰਡ ਦੇ ਡਾਂਕੇ ਬੁਲਾ ਦਿੰਦਾ ਹੈ। ਭਗਤੀ ਭਗਤੀ ਸਭ ਕੋਈ ਕਹੈ, ਭਗਤੀ ਨਾ ਜਾਣੇ ਭੇਦ। ਗੁਰਮੁਖੋ, ਭਗਤੀ, ਸਿਮਰਨ, ਭਜਨ ਹਰ ਕੋਈ ਕਹਿ ਲੈਂਦਾ ਹੈ। ਕਈ ਵਾਰ ਅਸੀਂ ਦੂਸਰਿਆਂ ਨੂੰ ਵਿਖਾਵਾ ਕਰਨ ਦੇ ਲਈ ਵੀ ਸਾਡਾ ਪੁੱਤਰ, ਧੀ ਪੁੱਤਰ ਜਾਂ ਮੈਂ ਹਰ ਰੋਜ਼ ਪੰਜ ਬਾਣੀਆਂ ਦਾ ਜਾਪ ਕਰਦੇ ਹਾਂ। ਆਂਢੀਆਂ ਗਵਾਂਢੀਆਂ ਦੇ ਗੁਰਮੁਖੋ ਅਸੀਂ ਦੱਸਦੇ ਰਹਿੰਦੇ ਹਾਂ ਕਿ ਸਾਡਾ ਬੱਚਾ ਤਾਂ 4 ਵਜੇ ਉੱਠ ਖੜਦਾ, 3 ਵਜੇ ਉੱਠ ਕੇ ਨਹਾ ਧੋ ਕੇ ਪਾਠ ਕਰਦਾ। ਗੁਰਮੁਖੋ, ਇਹ ਪਰਦੇ ਖੋਲ੍ਹਣ ਦਾ ਮਾਰਗ ਨਹੀਂ ਹੈ। ਜਿਹਨੇ ਪਾਇਆ ਉਹਨੇ ਛਪਾਇਆ। ਸਾਡੇ ਘਰ ਦੀ ਕਬੀਲਦਾਰੀ ਦੇ ਪਰਦੇ ਨੇ, ਜਿਹੜੇ ਘਰ ਦੀਆਂ ਮੁੱਠੀਆਂ ਖੁੱਲ ਜਾਣ ਗੁਰਮੁਖੋ, ਉਹਨਾਂ ਨੂੰ ਸੰਸਾਰ ਦੇ ਵਿੱਚੋਂ ਲਾਹਨਤਾਂ ਪੈਂਦੀਆਂ ਨੇ। ਇੱਥੋਂ ਤੱਕ ਕਿ ਵਸਤਾਂ ਮਿਲਣੀਆਂ ਵੀ ਬੰਦ ਹੋ ਜਾਂਦੀਆਂ ਨੇ, ਕੋਈ ਨਹੀਂ ਖੜਦਾ ਨਾਲ। ਜਿਹੜੇ ਘਰ ਦੀ ਮੁੱਠੀ ਬੰਦ ਹੋਵੇ, ਚਾਹੇ ਕਰਜ਼ਾ ਹੋਵੇ ਗੁਰਮੁਖੋ, ਅੰਦਰੋਂ ਪੀੜਾ ਹੋਵੇ, ਸਤਿਗੁਰਾਂ ਦੇ ਨਾਲ ਗੱਲਾਂ ਹੁੰਦੀਆਂ ਹੋਣ, ਗੁਰਮੁਖੋ ਘਰ ਕਦੇ ਫੇਲ ਨਹੀਂ ਹੁੰਦੇ, ਕਦੇ ਫੇਲ ਨਹੀਂ ਹੁੰਦੇ। ਇਸੇ ਤਰ੍ਹਾਂ ਰੱਬ ਦੇ ਮਾਰਗ ਦੇ ਗੁਰਮੁਖੋ ਭੇਦ ਹੋਇਆ ਕਰਦੇ ਨੇ।
ਜੋ ਭੇਦ ਉਹ ਡੂੰਘੀਆਂ ਰਮਜਾਂ ਨੂੰ ਪਛਾਣਨ ਲੱਗ ਜਾਣ, ਗੁਰਮੁਖੋ ਉਹਨਾਂ ਦੇ ਬੇੜੇ ਪਾਰ ਹੋ ਜਾਇਆ ਕਰਦੇ ਨੇ। ਡੂੰਘੀਆਂ ਰਮਜਾਂ ਨੂੰ। ਭਗਤੀ ਭਗਤੀ ਸਭ ਕੋਈ ਕਹੈ, ਭਗਤੀ ਨਾ ਜਾਣੇ ਭੇਦ। ਭਗਤੀ ਤਾਂ ਕਰਨ ਲੱਗ ਪਏ ਗੁਰਮੁਖੋ, ਭਗਤੀ ਦੇ ਭੇਦਾਂ ਨੂੰ ਨਹੀਂ ਜਾਣਿਆ ਅਸੀਂ, ਭਗਤੀ ਦੇ ਮਾਰਗ ਨੂੰ ਅਪਣਾਇਆ ਨਹੀਂ। ਪੂਰਨ ਭਗਤੀ ਜਬ ਮਿਲੈ, ਜੇ ਗੁਰੂ ਦਾ ਗੁਰਮੁਖੋ ਸਾਡੇ ਉੱਪਰ ਹੱਥ ਹੋਵੇਗਾ ਨਾ, ਉਹ ਮਾਰਗ ਤੇ ਚੱਲਦੇ ਹੋਵਾਂਗੇ, ਗੁਰੂ ਦੇ ਅਸੀਂ ਬਚਨਾਂ ਦੇ ਸੱਤ ਵਚਨ ਦੇ ਅਧਿਕਾਰੀ ਬਣ ਜਾਵਾਂਗੇ। ਜਦ ਸੱਤ ਵਚਨ, ਸੱਤ ਵਚਨ। ਜੇ ਸਾਡਾ ਹੁਣ ਬੱਚਾ ਕੋਈ ਸਕੂਲ ਦੇ ਵਿੱਚ ਜਾਂਦਾ ਹੋਵੇ, ਕੇਵਲ ਅਧਿਆਪਕ ਨੂੰ, ਗੁਰੂ ਨੂੰ ਆਪਦੇ ਨੂੰ ਨਮਸਕਾਰ ਕਰਕੇ ਜਾਂ ਸਕੂਲੀ ਵਰਦੀ ਪਾ ਕੇ ਜਾ ਕੇ ਮੁੜ ਆਇਆ ਕਰੇ। ਜਿਵੇਂ ਟੀਚਰ ਸਾਹਿਬਾਨ ਸਮਝਾਉਂਦੇ ਨੇ, ਉਹਨਾਂ ਦੀ ਇੱਕ ਨਾ ਮੰਨੇ, ਇੱਕ ਨਾ ਮੰਨੇ। ਪ੍ਰੈਕਟੀਕਲ ਦੇ ਤੌਰ ਤੇ ਕੋਈ ਉਹਦਾ ਹੋਮਵਰਕ ਨਾ ਕਰੇ, ਦਿਲ ਨੂੰ ਮਨ ਕੋਈ ਉਹਨਾਂ ਦੇ ਕਹੇ ਬਚਨ ਨੂੰ ਮਨ ਦੇ ਵਿੱਚ ਨਾ ਲਾਵੇ, ਗੁਰਮੁਖੋ ਬੱਚੇ ਫੇਲ ਹੋ ਜਾਂਦੇ ਨੇ। ਕੱਲੀ ਵਰਦੀ ਤੇ ਗੁਰੂ ਨੂੰ ਨਮਸਕਾਰ ਕਰਨ ਨਾਲ ਗੁਰਮੁਖੋ ਉਹ ਆਨੰਦ, ਉਹ ਭੇਦ ਨਹੀਂ ਮਿਲਦੇ, ਉਹ ਪ੍ਰੇਮ ਨਹੀਂ ਮਿਲਦਾ। ਭਗਤੀ ਭਗਤੀ ਸਭ ਕੋਈ ਕਹੈ, ਭਗਤੀ ਨਾ ਜਾਣੈ ਭੇਦ। ਨਾ ਅਸੀਂ ਭਗਤੀ ਦੇ ਭੇਦ ਜਾਣੇ, ਨਾ ਭਗਤੀ ਦਾ ਅਸੀਂ ਮੂਲ ਪਛਾਣਿਆ। ਅਸੀਂ ਆਪਣੇ ਮਨ ਆਈਆਂ ਕਰੀਆਂ, ਗੁਰੂ ਦੇ ਦੱਸੇ ਮਾਰਗ ਤੇ ਨਾ ਚੱਲੇ ਅਸੀਂ ਮਨ ਆਈਆਂ ਕਰੀਆਂ। ਪੂਰਨ ਭਗਤੀ ਜਬ ਮਿਲੈ, ਕਿਰਪਾ ਕਰੈ ਗੁਰਦੇਵ, ਕਿਰਪਾ ਕਰੈ ਗੁਰਦੇਵ। ਗੁਰਮੁਖੋ ਭਗਤੀ ਪੂਰਨਤਾ ਵੱਲ ਤਦ ਜਾਵੇਗੀ ਜੇ ਗੁਰੂ ਸਾਡਾ ਸਮਰੱਥ ਸਾਡੇ ਉੱਪਰ ਕਿਰਪਾ ਕਰੇਗਾ। ਗੁਰੂ ਸਮਰੱਥ ਹੁੰਦੇ ਨੇ, ਉਹਨਾਂ ਨੇ ਬੱਚਿਆਂ ਨੂੰ, ਆਪਦੇ ਸੇਵਕਾਂ ਨੂੰ, ਆਪਦੇ ਪੁੱਤਰਾਂ ਨੂੰ, ਆਪਦੇ ਸਿੱਸਾਂ ਨੂੰ ਕਦ ਕਿਰਪਾ ਕਰਕੇ ਜੋੜ ਲੈਣਾ ਹੈ, ਕੋਈ ਪਤਾ ਨਹੀਂ। ਦੁਨੀਆ ਦੀ ਕਿਹੜੀ ਠੋਕਰ ਨੇ ਸਾਨੂੰ ਤਾਰ ਦੇਣਾ, ਕਿੱਥੇ ਸਾਨੂੰ ਗਿਆਨ ਆ ਜਾਣਾ, ਕੋਈ ਪਤਾ ਨਹੀਂ। ਜਿਵੇਂ ਸਤਿਗੁਰ ਪਾਤਸ਼ਾਹ ਜੀ ਦੇ ਚੋਲੇ ਦੇ ਨਾਲ ਫੁੱਲ ਟੁੱਟਿਆ, ਗੁਰਮੁਖੋ ਐਸੀ ਕਿਰਪਾ ਹੋਈ, ਗਿਆਨ ਪੈਦਾ ਹੋ ਗਿਆ, ਆਨੰਦ ਹੀ ਵੱਖਰਾ ਹੋ ਗਿਆ। ਕਿੱਥੇ ਖਾਨੀ ਕਿਹੜੀ ਠੋਕਰ ਨੇ ਗੁਰਮੁਖੋ, ਕਦੇ ਅਕਲ ਕਹਿੰਦੇ ਬਦਾਮ ਗਿਰੀਆਂ ਖਾ ਕੇ ਨਹੀਂ ਆਇਆ ਕਰਦੀ।
ਅਕਲ ਕਦੇ ਆਉਂਦੀ ਹੈ ਜਦ ਦੁਨੀਆ ਦੀਆਂ ਠੋਕਰਾਂ ਤੋਂ ਅਸੀਂ ਸਿੱਖ ਜਾਈਏ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਏ, ਸਮਾਂ ਸਮਰੱਥ ਹੈ, ਉਹਨੇ ਚਲਿਆ ਜਾਣਾ ਹੈ, ਉਹਨੇ ਬੀਤ ਜਾਣਾ ਹੈ। ਜੋ ਸਮੇਂ ਦੀ ਕਦਰ ਕਰਨੀ ਸਿੱਖ ਜਾਣ, ਜਜ਼ਬਾਤੀ ਨਾ ਹੋਣ, ਸਹਿਜਤਾ ਆਪਣੇ ਜੀਵਨ ਦੇ ਵਿੱਚ ਲਿਆਉਣ, ਦੁੱਖਾਂ ਤੋਂ ਗੁਰਮੁਖੋ ਆਪਦੇ ਆਪ ਨੂੰ ਗਿਆਨ ਦੇ ਪ੍ਰਕਾਸ਼ ਵੱਲ, ਹਨੇਰਿਆਂ ਤੋਂ ਪ੍ਰਕਾਸ਼ ਵੱਲ ਜੁੜਦੇ ਤੁਰੇ ਜਾਣ। ਮੋਮਬੱਤੀ ਦੀ ਤਰ੍ਹਾਂ ਗੁਰਮੁਖੋ, ਮੋਮਬੱਤੀ ਹਮੇਸ਼ਾ ਆਪ ਜਲ ਜਾਂਦੀ ਹੈ, ਚਾਨਣ ਦੂਸਰਿਆਂ ਨੂੰ ਕਰਦੀ ਹੈ, ਚਾਨਣ ਦੂਸਰਿਆਂ ਨੂੰ ਕਰਿਆ ਕਰਦੀ ਹੈ। ਐਸਾ ਜੀਵਨ ਬਣਾ ਲਈਏ ਜੋ ਸਾਡੀ ਵਜ੍ਹਾ ਦੇ ਨਾਲ ਕਿਸੇ ਦਾ ਦਿਲ ਨਾ ਦੁਖੇ, ਕਿਸੇ ਨੂੰ ਸੱਟ ਨਾ ਲੱਗੇ, ਕਿਸੇ ਦੇ ਅੱਖ ਦੇ ਵਿੱਚੋਂ ਸਾਡੀ ਵਜ੍ਹਾ ਦੇ ਨਾਲ ਹੰਝੂ ਨਾ ਕਿਰੇ। ਅਸੀਂ ਕਿਸੇ ਲਈ ਜੇ ਬਣਨਾ ਗੁਰਮੁਖੋ, ਖੁਸ਼ੀ ਦਾ ਆਨੰਦ ਬਣਨਾ, ਖੁਸ਼ੀ ਦਾ ਉਹ ਵੇਲਾ ਬਣਨਾ, ਉਹ ਸਮੇਂ ਦੇ ਵਿੱਚ ਖੁਸ਼ੀਆਂ ਦੇਣੀਆਂ ਨੇ ਜੋ ਸਾਡੀ ਵਜ੍ਹਾ ਨਾਲ ਕਿਸੇ ਦੇ ਮੁਖ ਤੇ ਹਾਸਾ ਆ ਜਾਵੇ। ਜੇ ਗੁਰਮੁਖੋ ਸਾਡੀ ਵਜ੍ਹਾ ਦੇ ਨਾਲ ਅਸੀਂ ਰੱਬ ਦਾ ਨਾਮ ਜਪਦੇ ਹੋਈਏ, ਕਿਸੇ ਨੂੰ ਦੁੱਖ ਆਉਂਦੇ ਰਹਿਣ, ਦੁੱਖਾਂ ਦੇ ਵਿੱਚ ਅਗਲਾ ਸੜਦਾ ਰਹੇ, ਸਾਡੀ ਵਜ੍ਹਾ ਨਾਲ ਕਿਸੇ ਦੇ ਅੱਖਾਂ ਵਿੱਚੋਂ ਹੰਝੂ ਕਿਰੀ ਜਾਣ, ਨੀਰ ਵਗਦਾ ਤੁਰੇ, ਗੁਰਮੁਖੋ ਤਾਂ ਧਿਰਗ ਹੈ ਸਾਡੀ ਭਗਤੀ ਦੇ ਉੱਪਰ। ਕਿਉਂਕਿ ਬਿਨ ਗੁਣ ਕੀਤੇ ਭਗਤੀ ਨਾ ਹੋਏ। ਭਗਤੀ ਤਾਂ ਹੋਵੇਗੀ ਗੁਰਮੁਖੋ ਜੇ ਸਾਡੇ ਵਿੱਚ ਮੇਰੇ ਗੁਰੂ ਦੇ ਸਮਰੱਥ ਗੁਣ ਹੋਣਗੇ, ਤਾਂ ਅਸੀਂ ਗੁਰਸਿੱਖ ਹੋਵਾਂਗੇ, ਗੁਰਸਿੱਖ ਹੋਵਾਂਗੇ। ਗੁਰਮੁਖੋ ਕਈ ਵਾਰ ਅਸੀਂ ਮਾਇਆ ਇਕੱਤਰ ਕਰਨ ਦੇ ਲਈ ਜਾਂ ਕੋਈ ਹੋਰ ਜਜ਼ਬਾਤੀ ਹੋ ਜਾਂਦੇ ਆ। ਗੁਰਮੁਖੋ ਮਾਇਆ ਬਿਨਾਂ ਵੀ ਨਹੀਂ ਸਰਦਾ। ਮਾਇਆ ਦੋਇ ਪ੍ਰਕਾਰ ਕੀ, ਜੇ ਕੋਈ ਜਾਣੇ ਖਾਏ। ਦੋ ਤਰ੍ਹਾਂ ਦੀ ਮਾਇਆ, ਜਿਵੇਂ ਹਰ ਗੱਲ ਦੇ ਪਹਿਲੂ ਦੋ ਹੁੰਦੇ ਨੇ, ਇੱਕ ਨੈਗੇਟਿਵ ਇੱਕ ਪੋਜ਼ਿਟਿਵ। ਹਮੇਸ਼ਾ ਹਰ ਗੱਲ ਨੂੰ ਗੁਰਮੁਖੋ ਪੋਜ਼ਿਟਿਵ ਸੋਚਿਆ ਕਰੋ, ਹਾਂ ਪੱਖੀ ਸੋਚਿਆ ਕਰੋ। ਏਕ ਮਿਲਾਵੈ ਰਾਮ ਕੋ, ਏਕ ਨਰਕ ਲੈ ਜਾਏ। ਇੱਕ ਮਾਇਆ ਦੇ ਨਾਲ ਖਾਣੀ ਕਿੰਨੀ ਕੁ ਦੁਨੀਆ ਦਾ ਭਲਾ ਹੋ ਸਕਦਾ ਹੈ। ਕਿਸੇ ਲਈ ਅਸੀਂ ਕੁਦਰਤੀ ਮਾਰ ਪੈ ਜਾਵੇ, ਅਸੀਂ ਉਹਦੇ ਲਈ ਉਹ ਮਾਇਆ ਦੇ ਨਾਲ ਸੇਵਾ ਕਰ ਸਕਦੇ ਹਾਂ, ਉਹ ਪਰਿਵਾਰ ਦੇ ਨਾਲ ਖੜ ਸਕਦੇ ਹਾਂ। ਇੱਕ ਮਾਇਆ ਗੁਰਮੁਖ ਉਹ ਤੋਂ ਦੁਖੀ ਪਰਿਵਾਰ ਤੋਂ ਇਕੱਤਰ ਕਰਨ ਦੇ ਲਈ ਦੁੱਖਾਂ ਦੇ ਵਿੱਚ ਹੋਰ ਵਸੂਲਣ ਲੱਗ ਜਾਈਏ, ਜਾਂ ਉਹਨਾਂ ਦੇ ਘਰ ਖਰੀਦਣ ਲੱਗ ਜਾਈਏ, ਜਾਇਦਾਦਾਂ ਖਰੀਦਣ ਲੱਗ ਜਾਈਏ ਉਹਨਾਂ ਦੀ ਮਜਬੂਰੀ ਦੇ ਵਿੱਚ। ਇੱਕ ਮਾਇਆ ਉਹ ਤਰ੍ਹਾਂ ਦੀ ਹੈ, ਇੱਕ ਉਹ ਮਾਇਆ ਗੁਰਮੁਖੋ ਕਿਸੇ ਦਾ ਅਸੀਂ ਸਾਥ ਦੇ ਦਿੱਤਾ, ਜਿਵੇਂ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਸੋ ਗੁਰਮੁਖੋ ਸਾਡਾ ਗੁਰੂ ਸਮਰੱਥ ਹੈ। ਪਿਛਲੇ ਔਗਣ ਬਖਸ਼ ਲਏ, ਅੱਗੇ ਮਾਰਗ ਪਾਇਆ। ਦੁਨੀਆ ਦੀ ਉਹ ਮੰਜ਼ਿਲ ਸਾਨੂੰ ਮਿਲ ਸਕਦੀ ਹੈ ਜੇ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਗੁਰੂ ਨੂੰ ਅਸੀਂ ਆਪਣੇ ਦਿਲ ਦੇ ਵਿੱਚ, ਆਪਣੇ ਮਨ ਦੇ ਵਿੱਚ, ਦਿਲੋਂ ਦਿਮਾਗ ਦੇ ਨਾਲ ਲਿਵ ਜੋੜ ਕੇ ਰੱਖੀਏ, ਸਤਿਕਾਰ ਕਰੀਏ ਗੁਰਮੁਖੋ। ਆਓ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।